ਮੇਰੀ ਗੱਲ ਨੂੰ ਧਿਆਨ ਨਾਲ ਗੌਰ ਕਰਕੇ ਸਮਝਿਓ। ਮੈਂ ਇਸ ਕਰਕੇ ਬੇਨਤੀ ਹੈ, ਕੱਲ੍ਹ ਵੀ ਅਖਬਾਰਾਂ ਦੇ ਵਿੱਚ ਮੈਂ ਬੇਨਤੀ ਕੀਤੀ, ਅੱਜ ਵੀ ਕਰਾਂਗਾ। ਆ ਤੁਹਾਡੇ ਵੇਲੋਂ ਜਾਗ੍ਰਿਤੀ ਯਾਤਰਾ ਆ ਰਹੀ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਯਾਦ ਕਰਦੇ ਉਹ ਯਾਤਰਾ ਆ ਰਹੀ ਹੈ ਸਾਡੇ ਜਮਸ਼ੇਦਪੁਰ ਦੇ ਵਿੱਚ, ਤਿਆਰੀਆਂ ਹੋ ਰਹੀਆਂ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਉਹਦਾ ਹਿੱਸਾ ਬਣਨਾ ਚਾਹੁੰਦੇ ਹਾਂ। ਪਰ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਕੋਲ ਇੱਕ ਸਵਾਲ ਕਰਦੇ ਨੇ। ਉਹ ਕਹਿੰਦੇ, ਗੁਰੂ ਕੇ ਸਿੱਖੋ, ਜਾਗ੍ਰਿਤੀ ਯਾਤਰਾ ਤੇ ਆ ਰਹੀ ਹੈ, ਤੁਸੀਂ ਦਰਸ਼ਨ ਵੀ ਕਰ ਰਹੇ ਹੋ, ਆਪਣੇ ਅੰਦਰ ਜਾਗ੍ਰਿਤੀ ਲਿਆਂਦੀ ਕਿ ਨਹੀਂ? ਪਹਿਲਾਂ ਮੈਂ ਸਵਾਲ ਤੁਹਾਡੇ ਤੋਂ ਇਹ ਕਰਦਾ। ਮੇਰੀ ਗੱਲ ਕੌੜੀਆਂ ਜੇ ਪਰ ਸੱਚੀਆਂ ਜੇ, ਖਿਮਾ ਕਰਿਓ, ਹੱਥ ਜੋੜ ਕੇ ਮਾਫੀ ਮੰਗਦਾ। ਗੁਰੂ ਸਾਹਿਬ ਕਹਿੰਦੇ, ਜਿਸ ਉਸ ਪਾਵਨ ਸਰੂਪ ਨੂੰ ਤੁਸੀਂ ਲੈ ਕੇ ਆਉਣਾ, ਦਰਸ਼ਨ ਕਰਨੀ ਹੈ ਸੰਗਤਾਂ ਨੇ, ਕਦੀ ਉਹਨੂੰ ਖੋਲ੍ਹ ਕੇ ਇੱਕ ਵਾਰ ਪੜ੍ਹਨ ਦੀ ਕੋਸ਼ਿਸ਼ ਅਸੀਂ ਕੀਤੀ ਹੈ? ਮੇਰੀਆਂ ਸਤਿਕਾਰਯੋਗ ਮਾਤਾਵਾਂ, ਮੈਨੂੰ ਪਤਾ ਟੈਲਕੋ ਦੀ ਸੰਗਤ ਬਾਣੀ ਪੜ੍ਹਨ ਵਾਲੀ ਹੈ, ਮੈਨੂੰ ਪਤਾ ਹੈ ਚੰਗੀ ਤਰੀਕੇ। ਮੈਂ ਕੱਲ੍ਹ ਵੀ ਪੱਤਰਕਾਰਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਬਹੁਤ ਚੰਗੀ ਗੱਲ ਹੈ ਜਾਗ੍ਰਿਤੀ ਯਾਤਰਾ ਆ ਰਹੀ ਹੈ, ਪਰ ਮੇਰੀ ਬੇਨਤੀ ਹੈ ਜੇ ਸਹੀ 'ਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨਾ ਜੇ, ਆਪਣੇ ਘਰ ਵਿੱਚ ਇੱਕ ਇੱਕ ਸਹਿਜ ਪਾਠ ਮੇਰੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਕਰਨ। ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦੇ ਹਾਂ, ਭਾਈ ਮਤੀ ਦਾਸ ਜੀ ਨੂੰ ਯਾਦ ਕਰਦੇ ਹਾਂ, ਭਾਈ ਸਤੀ ਦਾਸ ਜੀ ਨੂੰ ਯਾਦ ਕਰਦੇ ਹਾਂ, ਭਾਈ ਦਿਆਲਾ ਜੀ ਨੂੰ ਯਾਦ ਕਰਦੇ ਹਾਂ। ਤੇ ਯਾਦ ਰੱਖਿਓ, ਜਿਨ੍ਹਾਂ ਨੂੰ ਚੇਤੇ ਕਰਕੇ ਜਾਗ੍ਰਿਤੀ ਯਾਤਰਾ ਆ ਰਹੀ ਹੈ, ਅਸੀਂ ਉਹਨਾਂ ਬਾਰੇ ਕੁਝ ਜਾਣਦੇ ਵੀ ਨਹੀਂ। ਮੇਰੀ ਗੱਲ ਨੂੰ ਸੁਣਿਓ ਧਿਆਨ ਨਾਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜ਼ਿੰਦਗੀ ਦੇ ਕਿੰਨਾ ਮਹਾਨ ਉਹਨਾਂ ਦਾ ਜੀਵਨ ਰਿਹਾ। ਕਦੀ ਅਸੀਂ ਆਪਣੇ ਬੱਚਿਆਂ ਨੂੰ ਦੱਸਿਆ ਵੀ ਪੁੱਤਰ, ਜਿਹੜੀ ਜਾਗ੍ਰਿਤੀ ਯਾਤਰਾ ਆ ਰਹੀ ਹੈ ਗੁਰੂ ਤੇਗ ਬਹਾਦਰ, ਬੱਚਾ ਪੁੱਛਦਾ, ਮਾਂ ਗੁਰੂ ਤੇਗ ਬਹਾਦਰ ਸਾਹਿਬ ਕੌਣ ਸਨ? ਮਾਂ ਦੱਸਦੀ, ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਸਨ। ਕਹਿੰਦੇ ਉਹਨਾਂ ਦਾ ਜੀਵਨ ਬਾਰੇ ਦੱਸੋ। ਜਦੋਂ ਉਹਦੇ ਜੀਵਨ ਬਾਰੇ ਪੁੱਛਦੇ ਨੇ ਨਾ, ਤੇ ਸੱਚ ਜਾਣਿਓ ਨਾ ਮਾਂ ਨੂੰ ਪਤਾ ਹੁੰਦਾ ਨਾ ਪਿਤਾ ਨੂੰ ਪਤਾ ਹੁੰਦਾ। ਇਹ ਗੱਲ ਸੱਚੀਆਂ ਨੇ। ਆਪਣੇ ਬੱਚਿਆਂ ਨੂੰ ਦੱਸ ਜਾਓ ਵੀ ਪੁੱਤਰੋ ਬਹੁਤ ਵੱਡਾ ਜੀਵਨ ਹੈ। ਦਿੱਲੀ ਦੀ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਗਿਆ ਸੀ ਆਪਣਾ ਧਰਮ ਛੱਡ ਦਿਓ। ਗੁਰੂ ਸਾਹਿਬ ਨੇ ਕਿਹਾ ਸੀਸ ਦੇਣਾ ਮਨਜ਼ੂਰ ਹੈ ਪਰ ਧਰਮ ਨਹੀਂ ਛੱਡਾਂਗੇ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਆਰਿਆਂ ਨਾਲ ਚਿਰਿਆ ਗਿਆ, ਦੇਗ ਵਿੱਚ ਉਬਾਲਾ ਦੇ ਦਿੱਤਾ ਗਿਆ, ਜਿਨ੍ਹਾਂ ਨੂੰ ਰੂਹ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ, ਪੁੱਤਰ ਉਹਨਾਂ ਨੇ ਕਦੀ ਗੁਰੂ ਨੂੰ ਪਿੱਠ ਨਹੀਂ ਵਿਖਾਈ। ਅੱਜ ਤਾਂ ਸਿੱਖ ਖਿਮਾ ਕਰਿਓ, ਜੇ ਗੁਰੂ ਕੋਲ ਆ ਕੇ ਅਰਦਾਸ ਬੇਨਤੀਆਂ ਜੋਦੜੀਆਂ ਕਰਦਾ, ਜੇ ਤਾਂ ਗੁਰੂ ਸੁਣ ਲੈਂਦਾ ਫਿਰ ਤਾਂ ਗੁਰੂ ਬਹੁਤ ਚੰਗਾ, ਜੇ ਗੁਰੂ ਨਾ ਸੁਣੇ ਨਾ, ਕਹਿੰਦੇ ਮੈਨੂੰ ਆਪਣੇ ਗੁਰੂ ਤੇ ਭਰੋਸਾ ਨਹੀਂ।